ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਗਏ ਤਾਂ ਉਥੋਂ ਦੇ ਰਾਸ਼ਟਰਪਤੀ ਨਾਲ ਗੱਲਬਾਤ ਕੀਤੀ ਵਲਾਦਿਮੀਰ ਪੁਤਿਨ ਤੋਂ ਇਹ ਪ੍ਰੋਸਾ ਲਿਆ ਕਿ ਜੋ ਵੀ ਭਾਰਤੀ ਪੰਜਾਬੀ ਰੂਸ ਵਿੱਚ ਫਸੇ ਹੋਏ ਨੇ ਚਾਹੇ ਫੌਜ ਵਿੱਚ ਧੱਕੇ ਨਾਲ ਸ਼ਾਮਲ ਕਰਵਾਏ ਗਏ ਨੇ ਉਹਨਾਂ ਨੂੰ ਜਲਦ ਵਾਪਸ ਭੇਜਿਆ ਜਾਵੇ ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਮਾਪਿਆਂ ਨੂੰ ਥੋੜਾ ਜਿਹਾ ਆਸਰਾ ਜ਼ਰੂਰ ਹੋਇਆ ਹੈ ਰੂਸ ਦੀ ਸੈਨਾ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਦੋਂ ਦਾ ਇਹ ਗੱਲ ਆਖੀ ਹੈ ਉਸ ਤੋਂ ਬਾਅਦ ਨੌਜਵਾਨਾਂ ਦੇ ਮਾਪਿਆਂ ਨੂੰ ਇਹ ਹੌਸਲਾ ਜ਼ਰੂਰ ਹੋਇਆ ਹੈ ਕਿ ਉਹ ਆਪਣੇ ਬੱਚਿਆਂ ਨੂੰ ਆਖਰੀ ਵਾਰ ਦੇਖ ਤਾਂ ਸਕਦੇ ਨੇ ਤੁਹਾਨੂੰ ਦੱਸ ਦਈਏ ਕਿ ਰੂਸ 'ਚ ਚੱਲ ਰਹੇ ਯੁੱਧ ਵਿੱਚ ਪਹਿਲਾਂ ਹੀ 4 ਭਾਰਤੀ ਮਾਰੇ ਗਏ ਸਨ 10 ਵਾਪਸ ਆ ਗਏ ਸੀ ਪਰ ਹਜੇ ਵੀ 35 ਤੋਂ 40 ਭਾਰਤੀ ਰੂਸ ਵਿੱਚ ਫਸੇ ਹੋਏ ਨੇ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਦੇ ਰਹਿਣ ਵਾਲੇ ਨੌਜਵਾਨ ਗगनਦੀਪ ਸਿੰਘ ਵੀ ਰੂਸ ਦੀ ਸੈਨਾ ਵਿੱਚ ਫਸਿਆ ਹੋਇਆ ਹੈ ਜਿਸ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਮਾਪੇ ਵੀ ਪਰੇਸ਼ਾਨ ਸੀ ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਗਈਆਂ ਇਸ ਨੂੰ ਚਲਦਿਆਂ ਹੋਇਆਂ ਉਹਨਾਂ ਨੇ ਵਿਦੇਸ਼ ਮੰਤਰਾਲੇ ਨਾਲ ਗੱਲ ਵੀ ਕੀਤੀ ਪਰ ਬਲਵਿੰਦਰ ਸਿੰਘ ਜੋ ਕਿ ਗਗਨਦੀਪ ਸਿੰਘ ਦੇ ਪਿਤਾ ਨੇ ਹੁਣ ਉਹਨਾਂ ਦਾ ਬਿਆਨ ਸਾਹਮਣੇ ਆਇਆ ਔਰ ਸੁਣਦੇ ਹਾਂ ਕੀ ਕਹਿੰਦੇ ਨੇ ਹਾਂਜੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਇਹ ਸਾਰੀ ਕਹਾਣੀ ਲੱਖੇ ਪਾਸੇ ਦੇ ਫਾਈਲ ਪਰ ਨਾ ਚਲਦਾ ਹਾਂਜੀ ਸਾਡਾ ਬੱਚਾ ਸਾਰਾ ਟੂਰਿਸਟ ਵੀਜ਼ੇ ਤੇ ਗਿਆ ਸੀ ਰਸ਼ੀਆ ਟੂਰਿਸਟ ਵੀਜ਼ੇ ਤੇ ਗਿਆ ਸੀ 24 ਦਸੰਬਰ ਨੂੰ ਘਰ ਤੋਂ ਗਿਆ ਸੀ ਤੇ ਉੱਧਰ ਜਾ ਕੇ ਪਤਾ ਨਹੀਂ ਕੀ ਉਹਦੇ ਨਾਲ ਹੋਇਆ ਔਰ ਜ਼ੂਬਿਆਂ ਦੇ ਬੱਚੇ ਵੀ ਪੰਜਾਬ ਦੇ ਹਰਿਆਣੇ ਦੇ ਹੋਰ ਵੀ ਬੱਚੇ ਉਹਨਾਂ ਨੂੰ ਮਿਲੇ ਉੱਥੇ ਹੋਟਲ ਦੇ ਵਿੱਚ ਇਹਨਾਂ ਨੂੰ ਕੋਈ ਘੁਮਾਉਣ ਵਾਸਤੇ ਲੈ ਗਿਆ ਟੈਕਸੀ ਇਹਨਾਂ ਨੇ ਕਰ ਲਈ ਤੇ ਇਹ ਪਤਾ ਲੱਗਾ ਕਿ ਉਹ ਕਹਿੰਦੇ ਆਣ ਟੈਕਸੀ ਵਾਲੇ ਨੇ ਕੋਈ ਸਾਡੇ ਕੋਲ ਸਾਡੇ ਨਾਲ ਧੋਖਾ ਕੀਤਾ ਟੈਕਸੀ ਵਾਲੇ ਨੇ ਜੋ ਕਰਾਇਆ ਕੀਤਾ ਸੀ ਉਸ ਤੋਂ ਇਲਾਵਾ ਹੋਰ ਪੈਸੇ ਮੰਗਦਾ ਸੀ ਸਾਡੇ ਕੋਲ ਪੈਸੇ ਹੈ ਨਹੀਂ ਸੀ ਤੇ ਉਹਨੇ ਸਾਨੂੰ ਹਾਈਵੇ ਤੇ ਉਤਾਰ ਦਿੱਤਾ ਤੇ ਹਾਈਵੇ ਤੇ ਸਾਨੂੰ ਪੁਲਿਸ ਨੇ ਫੜ ਲਿਆ ਉਸਨੇ ਆਰਮੀ ਦੇ ਵਾਲੇ ਕਰ ਦਿੱਤਾ ਤੇ ਆਰਮੀ ਨੇ ਵੀ ਸ਼ਰਤ ਲਾਖ ਦਿੱਤੀ ਵੀ ਜਾਂ ਤੇ ਤੁਹਾਨੂੰ 10 ਸਾਲ ਦੀ ਕੈਦ ਹੋ ਜਾਗੀ ਨਹੀਂ ਤੇ 1 ਸਾਲ ਬਾਅਦ ਆਰਮੀ ਜੁਆਇਨ ਕਰੋ ਬੱਚੇ ਬਹੁਤ ਘਬਰਾ ਕੇ ਡਰ ਗਏ ਤੇ ਉਹਨਾਂ ਦਾ ਜਿਹੜਾ ਫਾਰਮ ਹੈ ਜੀ ਉਹ ਉਹ ਪਾਸ਼ਾ ਵੀ ਇਹਨਾਂ ਨੂੰ ਨਹੀਂ ਸੀ ਪਤਾ ਲੱਗਦਾ ਇਹਨਾਂ ਨੇ ਸਾਈਨ ਕਰ ਦਿੱਤੇ ਤੇ ਉਹਨਾਂ ਨੇ ਫਿਰ ਬੱਚਿਆਂ ਨੂੰ ਪੁੱਛਿਆ ਵੀ ਸਾਨੂੰ ਕਿਤੇ ਅੱਗੇ ਯੁੱਧ ਚ ਜਾ ਕੇ ਤੇ ਭੇਜੋਗੇ ਤੇ ਨਹੀਂ ਕਹਿੰਦੇ ਨਹੀਂ ਬਿਲਕੁਲ ਨਹੀਂ ਭੇਜਾਂਗੇ ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਸਕਿਉਰਟੀ ਦੀ ਜੌਬ ਦਿੱਤੀ ਜਾਏਗੀ ਪਰ ਇੱਧ ਇਸ ਦੇ ਉਲਟ ਹੋਇਆ ਬੱਚਿਆਂ ਨੂੰ ਸਿੱਧਾ ਜਾ ਕੇ ਕੈਂਪ ਵਿੱਚ 10-11 ਦਿਨ ਦੀ ਟ੍ਰੇਨਿੰਗ ਦਿੱਤੀ ਰਾਈਫਲ ਦੀ ਜੋ ਬੱਚੇ ਰਾਈਫਲ ਚੱਕਣਾ ਵੀ ਨਹੀਂ ਸੀ ਜਾਣਦੇ 10 ਜਾਂ 11 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਸਿੱਧਾ ਜੁਕ੍ਰੇਨ ਜਿੱਥੇ ਕਬਜ਼ੇ ਕੀਤੇ ਨੇ ਉੱਥੇ ਲੈ ਕੇ ਜੰਦ ਦੇ ਵਿੱਚ ਫਿਰ ਇੱਕ ਹਫਤਾ ਫਰੰਟ ਲਾਈਨ ਤੇ ਵੀ ਖੜਿਆ ਇੱਥੇ ਬਿਲਕੁਲ ਗੋਲਾਬਾਰੀ ਚੱਲ ਰਹੀ ਸੀ ਮੋਰਚੇ ਦੇ ਵਿੱਚ ਹੀ ਬੰਕਰ ਦੇ ਵਿੱਚ ਰਹਿੰਦੇ ਸਨ ਉੱਥੇ ਖਾਣਾ ਤੇ ਉੱਥੇ ਲੇਟਣਾ ਉੱਥੇ ਲੰਮੇ ਪੈਣਾ ਬਹੁਤ ਤੰਗ ਪਰੇਸ਼ਾਨ ਹੋ ਗਏ ਬੱਚੇ ਤੇ ਫਿਰ ਇੱਕ ਅਫਸਰ ਆ ਡਾਕਟਰ ਉਸਨੇ ਪੁੱਛਿਆ ਕਿ ਵੀ ਖਾਣਾ ਖਾਦਾ ਕਿ ਨਹੀਂ ਉਹ ਕਹਿੰਦੇ ਵੀ ਅਸੀਂ 3 ਦਿਨ ਹੋ ਗਏ ਕੋਈ ਖਾਣਾ ਨਹੀਂ ਖਾਧਾ ਉਹ ਕਹਿੰਦੇ ਕਿਉਂ ਨਹੀਂ ਖਾਧਾ ਕਹਿੰਦੇ ਇਸ ਕਰਕੇ ਨਹੀਂ ਖਾਦਾ ਕਿ ਇਹ ਖਾਣਾ ਸਾਡੇ ਕੋਲ ਨਹੀਂ ਖਾਦਾ ਜਾਂਦਾ ਮੀਟ ਔਰ ਚਾਵਲ ਇਹ ਨਹੀਂ ਖਾਦਾ ਜਾਂਦਾ ਇੱਕ ਬੱਚੇ ਕੋ ਪੀਲੀਆ ਹੋ ਗਿਆ ਸੀ ਬਿਮਾਰ ਵੀ ਹੋ ਗਿਆ ਫਿਰ ਉਸ ਡਾਕਟਰ ਨੇ ਅਕਸਰ ਨਿਊਕਲিয়ার ਰਿਪੋਰਟ ਪੜਾਇਓ ਉੱਪਰ ਜਿਹੜੀ ਰਿਪੋਰਟ ਦਿੱਤੀ ਇਹ ਬੱਚਿਆਂ ਨੂੰ ਥੋੜਾ ਜੁੱਧ ਤੋਂ ਥੋੜਾ ਜਿਹਾ ਪਿੱਛੇ ਕਰ ਦਿੱਤਾ ਇਹ 100 ਕਿਲੋਮੀਟਰ ਪਿੱਛੇ ਲੈ ਜਾਂਦਾ ਤੇ ਹੁਣ ਵੀ ਕਿਸੇ ਵੇਲੇ ਵੀ ਉਹ ਜਿਹੜੇ ਰਾਤ ਉਹਨਾਂ ਨੂੰ ਬੱਚਿਆਂ ਨੂੰ ਲੈ ਜਾਂਦੇ ਨੇ ਕੰਮ ਕਰਨ ਵਾਸਤੇ ਮੋਰਚੇ ਸਾਫ ਕਰਨ ਵਾਸਤੇ ਅਜੇ ਆਏ ਹੁੰਦੇ ਨੇ ਫਿਰ ਉਠਾ ਦਿੰਦੇ ਨੇ 3 ਵਜੇ ਠਾਲ ਲੈਂਦੇ ਨੇ ਤੇ ਫਿਰ ਉਹਨਾਂ ਦੀ ਰੋਟੀ ਪਾਣੀ ਵੀ ਬੱਚਿਆਂ ਨੂੰ ਨਹੀਂ ਪਸੰਦ ਬੱਚੇ ਜਦੋਂ ਆਪ ਆਣ ਕੇ ਫਿਰ ਕੰਮ ਤੋਂ ਆਣ ਕੇ ਫਿਰ ਕੋਈ ਮਕਰੋਨੀ ਵਗੈਰਾ ਬਣਾ ਕੇ ਖਾਂਦੇ ਨੇ ਤੇ ਬੜਾ ਔਖਾ ਟਾਈਮ ਕੱਢ ਰਹੇ ਨੇ ਹੁਣ ਪਤਾ ਲੱਗਾ ਸੀ ਕਿ ਸ਼੍ਰੀ ਨਰਿੰਦਰ ਮੋਦੀ ਜੀ ਚੈਨਲਾਂ ਤੇ ਵੀ ਪਤਾ ਲੱਗਾ ਟੀਵੀ ਤੇ ਵੀ ਪਤਾ ਲੱਗਾ ਕਿ ਸਾਡੇ ਪ੍ਰਧਾਨ ਮੰਤਰੀ ਰਸ਼ੀਆ ਗਏ ਨੇ ਤੇ ਬਹੁਤ ਖੁਸ਼ੀ ਮਨ ਨੂੰ ਹੋਈ ਬੜਾ ਸਕੂਨ ਹੋਇਆ ਕਿ ਸਾਡੇ ਬੱਚੇ ਵਾਪਸ ਆ ਜਾਣਗੇ ਪ੍ਰਧਾਨ ਮੰਤਰੀ ਨੇ ਪਤਾ ਲੱਗਾ ਕਿ ਗੱਲ ਕੀਤੀ ਹੈ ਬੱਚਿਆਂ ਦੇ ਮਸਲੇ ਵਿੱਚ ਕਿ ਸਾਡੇ ਭਾਰਤੀ ਨੌਜਵਾਨਾਂ ਨੂੰ ਰਿਹਾਅ ਕੀਤਾ ਜਾਵੇ ਜੋ ਜ਼ਬਰਦਸਤੀ ਯੁੱਧ ਵਿੱਚ ਭੇਜੇ ਹਨ ਤੇ ਅੱਗੇ ਤੋਂ ਨਸੀਹਤ ਦਿੱਤੀ ਆ ਵੀ ਐਸਾ ਕੋਈ ਵੀ ਭਾਰਤੀ ਕਿਸੇ ਨੂੰ ਇਸ ਤਰ੍ਹਾਂ ਧੋਖੇ ਦੇ ਨਾਲ ਫਰਤੀ ਕਰਕੇ ਯੁੱਧ ਵਿੱਚ ਨਹੀਂ ਖੜਨਾ ਇਹ ਉਹਨਾਂ ਦੀ ਪੁੱਤਨ ਦੇ ਨਾਲ ਗੱਲ ਹੋਈ ਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਪ੍ਰਧਾਨ ਮੰਤਰੀ ਸਾਡੇ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ ਤਾਂ ਕੁੱਲ ਮਿਲਾ ਕੇ ਮਾਪੇ ਥੋੜਾ ਖੁਸ਼ ਨੇ ਕਿ ਉਹਨਾਂ ਦੇ ਬੱਚਿਆਂ ਦੀ ਵਾਪਸੀ ਦਾ ਕੁਝ ਰਾਹ ਪੱਧਰਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੁਣ ਵੀ ਕਿਉਂ ਨਾ ਚਾਵਾਂ ਨਾਲ ਪੁੱਤ ਪਾਲੇ ਨੇ ਤੇ ਜਦੋਂ ਕੁਮਣ ਗਏ ਹੋਣ ਜਾਂ ਨੌਕਰੀ ਲਈ ਗਏ ਹੋਣ ਤਾਂ ਅੱਗੇ ਅਜਿਹਾ ਕਾਂਡ ਹੋ ਜਾਏ ਤਾਂ ਪਰੇਸ਼ਾਨ ਹੋਣਾ ਲਾਜ਼ਮੀ ਹੈ ਇਸੇ ਤੇ ਚੱਲਦਿਆ ਹੁਣ ਮਾਪਿਆਂ ਨੂੰ ਥੋੜਾ ਹੌਸਲਾ ਜ਼ਰੂਰ ਹੋਇਆ ਕਿ ਉਹਨਾਂ ਦਾ ਪੁੱਤ ਵਾਪਸ ਆ ਸਕਦੇ ਨੇ ਬਟਾਲਾ ਤੋਂ ਨਿਤਿਨ ਲੂਥਰਾ ਦੀ ਰਿਪੋਰਟ ਓਨ